ਐਂਗਸ ਰੀਡ ਦਾ ਸਰਵੇਖਣ ਹੋਇਆ, ਜਿਸ ਦੇ ਮੁਤਾਬਕ ਲੋਕਾਂ ਦੀ ਪਹਿਲੀ ਪਸੰਦ ਜਿੱਥੇ ਬੀਸੀ ਹੁੰਦਾ ਸੀ ਰਹਿਣ ਸਹਿਣ ਦੇ ਲਈ, ਉੱਥੇ ਹੀ ਹੁਣ ਲੋਕ ਰਿਹਾਇਸ਼ੀ ਕੀਮਤਾਂ ਤੋਂ ਪਰੇਸ਼ਾਨ ਹੋ ਚੁੱਕੇ ਨੇ ਤੇ ਬੀਸੀ ਛੱਡਣ ਨੂੰ ਮਜਬੂਰ ਹੋਏ ਪਏ ਨੇ। ਫਰੇਜ਼ਰ ਵੈਲੀ ਦੇ ਲੋਕ ਸੂਬੇ ਦੇ ਦੂਜੇ ਨਿਵਾਸੀਆਂ ਦੇ ਮੁਕਾਬਲੇ ਇੱਕ ਕਦਮ ਤੇ ਵਿਚਾਰ ਕਰਨ ਦੀ ਸੰਭਾਵਨਾ ਰੱਖਦੇ ਨੇ ਕਿ ਵੈਲੀ ਦੇ ਵਿੱਚ ਰਹਿਣ ਵਾਲੇ ਬਿਆਲੀ ਫੀਸਦੀ ਲੋਕ ਜਾਣ ਬਾਰੇ ਸੋਚ ਰਹੇ ਨੇ, ਜਦੋਂ ਕਿ ਵੈਨਕੂਵਰ ਆਈਲੈਂਡ ਤੇ ਰਹਿਣ ਵਾਲੇ ਸਿਰਫ ਬਾਈ ਫੀਸਦੀ ਹੀ ਜਾਣ ਬਾਰੇ ਸੋਚ ਰਹੇ ਨੇ। ਪੋਲ ਦੇ ਵਿੱਚ ਛੱਤੀ ਫੀਸਦੀ ਰਿਹਾਇਸ਼ ਦੀ ਕੀਮਤ ਦੇ ਕਾਰਨ ਬੀਸੀ ਛੱਡਣ ਬਾਰੇ ਗੰਭੀਰਤਾ ਨਾਲ ਵਿਚਾਰ ਕਰ ਰਹੇ ਨੇ। ਬੀਸੀ ਦੀ ਕਾਸਟ ਆਫ ਲਿਵਿੰਗ ਇਸ ਵੇਲੇ ਸਭ ਤੋਂ ਜ਼ਿਆਦਾ ਹੈ। ਜਿਵੇਂ ਕਿ ਰਿਹਾਇਸ਼ ਦੀ ਸਮਰੱਥਾ ਤੇ ਰਹਿਣ ਸਹਿਣ ਦੀ ਲਾਗਤ ਦਾ ਦਬਾਅ ਜਾਰੀ ਹੈ, ਇੱਕ ਨਵਾਂ ਪੋਲ ਦੱਸਦਾ ਹੈ ਕਿ ਤਿੰਨ ਵਿੱਚੋਂ ਇੱਕ ਤੋਂ ਵੱਧ ਬੀਸੀ ਨਿਵਾਸੀ ਸੂਬਾ ਛੱਡਣ ਬਾਰੇ ਸੋਚ ਰਹੇ ਨੇ। ਐਂਗਸ ਰੀਡ ਪੋਲ ਦਰਸਾਉਂਦਾ ਹੈ ਕਿ ਪੋਲ ਕੀਤੇ ਗਏ ਲੋਕਾਂ ਵਿੱਚੋਂ ਲਗਭਗ ਛੱਤੀ ਫੀਸਦੀ ਇੱਥੇ ਰਿਹਾਇਸ਼ ਦੀ ਕੀਮਤ ਦੇ ਕਾਰਨ ਬੀਸੀ ਛੱਡਣ ਬਾਰੇ ਗੰਭੀਰਤਾ ਨਾਲ ਵਿਚਾਰ ਕਰ ਰਹੇ ਨੇ। ਪੋਲ ਸੁਝਾਅ ਦਿੰਦਾ ਹੈ ਕਿ ਫਰੇਜ਼ਰ ਵੈਲੀ ਦੇ ਲੋਕ ਸੂਬੇ ਦੇ ਦੂਜੇ ਹਿੱਸਿਆਂ ਦੇ ਨਿਵਾਸੀਆਂ ਦੇ ਮੁਕਾਬਲੇ ਇੱਕ ਕਦਮ ਤੇ ਵਿਚਾਰ ਕਰਨ ਦੀ ਸੰਭਾਵਨਾ ਰੱਖਦੇ ਨੇ। ਵੈਲੀ ਵਿੱਚ ਰਹਿਣ ਵਾਲੇ ਬਿਆਲੀ ਫੀਸਦੀ ਲੋਕ ਜਾਣ ਬਾਰੇ ਸੋਚ ਰਹੇ ਨੇ, ਜਦੋਂ ਕਿ ਵੈਨਕੂਵਰ ਆਈਲੈਂਡ ਤੇ ਰਹਿਣ ਵਾਲੇ ਸਿਰਫ ਬਾਈ ਫੀਸਦੀ ਹੀ ਜਾਣ ਬਾਰੇ ਸੋਚ ਰਹੇ ਨੇ। ਐਂਗਸ ਰੀਡ ਦਾ ਕਹਿਣਾ ਹੈ ਕਿ ਛਿਆਹਠ ਫੀਸਦੀ ਉੱਤਰਦਾਤਾਵਾਂ ਨੇ ਬੀਸੀ ਵਿੱਚ ਰਹਿਣ ਸਹਿਣ ਦੀ ਲਾਗਤ ਤੇ ਮਹਿੰਗਾਈ ਨੂੰ ਸਭ ਤੋਂ ਵੱਡਾ ਮੁੱਦਾ ਦੱਸਿਆ। ਇਸ ਸਮੇਂ ਸਿਹਤ ਸੰਭਾਲ ਤੇ ਰਿਹਾਇਸ਼ ਦੀ ਸਮਰੱਥਾ ਨੂੰ ਨਜ਼ਦੀਕ ਤੋਂ ਦੇਖਿਆ ਜਾ ਰਿਹਾ ਹੈ। ਐਂਗਸ ਰੀਡ ਨੇ ਕਿਹਾ ਹੈ ਕਿ ਬਹੁਤ ਸਾਰੇ ਬੀਸੀ ਵਾਸੀਆਂ ਲਈ ਹਾਊਸਿੰਗ ਕਿਫਾਇਤੀ ਚੁਣੌਤੀਆਂ ਕੋਈ ਨਵੀਂ ਗੱਲ ਨਹੀਂ ਹੈ। ਵੈਨਕੂਵਰ, ਬਰਨਬੀ, ਵਿਕਟੋਰੀਆ, ਕਲੋਨਾ ਸਾਰੇ ਦੇਸ਼ ਭਰ ਦੇ ਵਿੱਚ ਕਿਰਾਇਆਂ ਦੇ ਬਾਰਾਂ ਸਭ ਤੋਂ ਮਹਿੰਗੇ ਸ਼ਹਿਰਾਂ ਦੇ ਵਿੱਚੋਂ ਇੱਕ ਹਨ, ਜਦੋਂ ਕਿ ਖਰੀਦ ਕੀਮਤਾਂ ਇੱਕ ਬਰਾਬਰ ਹੀ ਰੁਝਾਨ ਰੱਖਦੀਆਂ ਨੇ। ਇੱਕ ਸੈਂਚੁਰੀ ਤੇ ਹੀ ਘਰਾਂ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ, ਜਦੋਂ ਕਿ B C N D P ਨੇ ਘਰਾਂ ਦੀ ਸਮਰੱਥਾ ਤੇ ਕਾਰਵਾਈਆਂ ਦੀ ਇੱਕ ਲੜੀ ਦਾ ਐਲਾਨ ਕੀਤਾ ਹੈ ਤੇ ਮੈਟਰੋ ਵੈਨਕੂਵਰ ਹੁਣ ਨਵੇਂ ਹਾਊਸਿੰਗ ਸ਼ੁਰੂਆਤ ਵਿੱਚ ਦੇਸ਼ਾਂ ਦੀ ਅਗਵਾਈ ਕਰਦਾ ਹੈ। ਵਸਨੀਕ ਲਾਗਤਾਂ ਦੀ ਅਸਲੀਅਤ ਨਾਲ ਜੂਝਦੇ ਰਹਿੰਦੇ ਨੇ। ਅੱਧੇ ਯਾਨੀ ਤਰਵੰਜਾ ਫੀਸਦੀ ਦਾ ਕਹਿਣਾ ਹੈ ਕਿ ਸਰਕਾਰ ਨੂੰ ਉਹਨਾਂ ਦੀਆਂ ਰਿਹਾਇਸ਼ੀ ਲੋੜਾਂ ਨੂੰ ਪੂਰਾ ਕਰਨ ਲਈ ਕਦਮ ਚੁੱਕਣ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਇੱਕ ਚੌਥਾਈ ਯਾਨੀ ਚੌਵੀ ਫੀਸਦੀ ਸੰਤੁਸ਼ਟ ਹਨ ਤੇ ਸੱਤ ਫੀਸਦੀ ਦਾ ਕਹਿਣਾ ਹੈ ਕਿ ਫੋਕਸ ਬਹੁਤ ਜ਼ਿਆਦਾ ਹੈ। ਐਂਗਸ ਰੀਡ ਨੇ ਕਿਹਾ ਹੈ ਕਿ ਪਿਛਲੇ ਸਾਲ ਬੀਸੀ ਵਿੱਚ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਪਹਿਲੀ ਵਾਰ ਨੈਟ ਨੈਗੇਟਿਵ ਇੰਟਰਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਸੀ। ਇਸ ਪ੍ਰਵਾਹ ਦੇ ਬਾਵਜੂਦ ਸੂਬੇ ਦੀ ਆਬਾਦੀ ਅਜੇ ਵੀ ਵਧੀ ਹੋਈ ਹੈ, ਪਰ ਬੀਸੀ ਦੇ ਲੋਕਾਂ ਦਾ ਦੂਜੇ ਸੂਬੇ ਵਿੱਚ ਕੂਚ ਕਰਨਾ ਸ਼ਾਇਦ ਸੂਬੇ ਨੂੰ ਦਰਪੇਸ਼ ਕਿਫਾਇਤੀ ਚੁਣੌਤੀਆਂ ਦਾ ਪ੍ਰਤੀਕ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਨਵੰਬਰ ਦੋ ਹਜ਼ਾਰ ਤੇਈ ਵਿੱਚ ਜਾਰੀ ਕੀਤੇ ਗਏ ਇੱਕ ਅਧਿਐਨ ਨੇ ਦਿਖਾਇਆ ਹੈ ਕਿ ਬੀਸੀ ਦੇਸ਼ ਦੇ ਕਿਸੇ ਵੀ ਸੂਬੇ ਵਿੱਚ ਰਹਿਣ ਦੀ ਸਭ ਤੋਂ ਵੱਧ ਕੀਮਤ ਸੀ। ਅਠਾਰਾਂ ਤੋਂ ਚੌਂਤੀ ਸਾਲ ਤੇ ਅੱਧੇ ਤੇ ਪੰਜ ਵਿੱਚੋਂ ਦੋ ਤੋਂ ਵੱਧ ਪੈਂਤੀ ਤੋਂ ਚੁਰੰਜਾ ਸਾਲ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਰਿਹਾਇਸ਼ ਦੀ ਕੀਮਤ ਦੇ ਕਾਰਨ ਸੂਬੇ ਨੂੰ ਛੱਡਣ ਬਾਰੇ ਗੰਭੀਰਤਾ ਨਾਲ ਸੋਚ ਰਹੇ ਨੇ। ਬਜ਼ੁਰਗ ਬੀਸੀ ਦੇ ਲੋਕਾਂ ਲਈ ਜੋ ਸ਼ਾਇਦ ਇੱਕ ਅਜਿਹੇ ਘਰ ਦੇ ਨਾਲ ਵਧੇਰੇ ਸਥਾਪਿਤ ਹੋਣ ਦੀ ਸੰਭਾਵਨਾ ਰੱਖਦੇ ਹਨ ਜਿਸ ਦਾ ਉਹਨਾਂ ਨੇ ਭੁਗਤਾਨ ਕੀਤਾ ਹੈ, ਤੇ ਛੱਡਣਾ ਇੱਕ ਘੱਟ ਵਿਚਾਰ ਦੀ ਗੱਲ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।